ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆਪਾਂ ਆਉਂਦੇ ਸੀ ਦੌਧਰ ਤੋਂ ਤੇ ਪਿੰਡ ਤੋਂ ਜਦੋਂ ਦੌਧਰ ਨੂੰ ਗਏ ਆ, ਉਦੋਂ ਰਾਹ ਜਿਹੜਾ ਬਹੁਤ ਖਰਾਬ ਸੀਗਾ। ਤੇ ਆਪਾਂ ਲੋਪੋ ਤੋਂ ਦੌਧਰ ਜਾਣ ਵਾਲਿਆਂ ਨੂੰ ਤੇ ਦੌਧਰ ਤੋਂ ਲੋਪੋ ਜਾਣ ਵਾਲਿਆਂ ਨੂੰ ਰਾਹ ਦੱਸਦੇ ਆ ਜਿਹੜਾ। ਆ ਜਾਓ ਜੀ, ਦੌਧਰ ਦੀ ਜਿਹੜੀ ਮਰਜ਼ੀ ਫਿਰਨੀ ਘੁੰਮ ਲਓ। ਆਪਾਂ ਘੁੰਮੇ ਸੀ ਇੱਧਰ ਜਿੱਧਰ ਬਾਬੇ ਕਲਾ ਕਾਲਜ ਆ, ਇੱਧਰਲੀ ਫਿਰਨੀ ਆ, ਬੁੱਟਰ ਵਾਲਾ ਰਾਹ ਆ ਗਿਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਆਹ ਜਿਹੜਾ ਬੱਧਨੀ ਖੁਰਦ ਨੂੰ ਰਾਹ ਜਾਂਦਾ ਏ, ਉਹਦੇ ਕੋਲੇ ਜਿਹੜਾ ਥੋੜ੍ਹਾ ਜਿਹਾ ਦੂਰ ਜਾ ਕੇ ਆਹ ਪਿੱਪਲ ਆਉਂਦਾ ਹੈ ਨਾ, ਪਿੱਪਲ ਤੋਂ ਡਰੇਨ, ਡਰੇਨ ਦੇ ਨਾਲ ਨਾਲ ਦੀ ਆ ਕੇ ਜਿਹੜਾ ਰਾਹ ਇਹ ਜਿਹੜੀ ਆਪਣੀ ਨਹਿਰ ਤੋਂ ਨਹੀਂ ਸੜਕ ਚੜ੍ਹਦੀ, ਨਹਿਰ ਤੋਂ ਸੜਕ ਨਿੱਕੀ ਬੱਧਨੀ ਨੂੰ ਮੁੜਦੇ ਆਪਾਂ, ਉੱਥੇ ਇਹ ਰਾਹ 'ਚ ਡਰੇਨ ਆਉਂਦੀ ਆ ਕਿਲੋਮੀਟਰ 'ਤੇ। ਅਤੇ ਉਹ ਜਿਹੜਾ ਡਰੇਨ ਦਾ ਰਾਹ ਕੱਚਾ, ਉਹ ਦੌਧਰ ਨੂੰ ਜਾਂਦਾ ਮਿੱਤਰੋ। ਅਤੇ ਕਿਸੇ ਦਾ ਫਾਇਦਾ ਹੋ ਸਕਦਾ, ਨਾਲੇ ਟਾਈਮ ਬਚ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਆਹ ਨਹਿਰ ਕੋਲੋਂ ਸੜਕ ਆਹ ਜਿਹੜੀ ਜਾਂਦੀ ਆ, ਇਹ ਆਪਾਂ ਹੁਣ ਆਉਂਦੇ ਹਾਂ ਪਿੰਡ ਨੂੰ, ਲੋਪੋ ਨੂੰ। ਅਤੇ ਦੌਧਰ ਨੂੰ ਜਾਣ ਵਾਲੇ ਵੀਰ, ਇੱਥੋਂ ਜਿਹੜੀ ਆਹ ਸੜਕ ਮੁੜ ਗਈ ਨਾ ਨਹਿਰ ਕੋਲੋਂ, ਉਹ ਗਾਂਹ ਜਾ ਕੇ ਡਰੇਨ ਆਉਂਦੀ ਆ, ਡਰੇਨ ਦੇ ਨਾਲ ਨਾਲ ਦੀ ਕੱਚਾ ਰਾਹ ਜਾ ਕੇ ਆਹ ਤੁਹਾਨੂੰ ਪਤਾ ਹੀ ਆ ਵੀ ਸੜਕ ਜਿਹੜੀ ਬਣ ਰਹੀ ਆ ਨਵੀਂ, ਇਹਦਾ ਬਹੁਤ ਮੰਦਾ ਹਾਲ ਆ। ਅਤੇ ਤਿਲਕਣ ਦਾ ਨਾਲੇ ਟਾਈਮ ਬਚਦਾ ਸਾਰਿਆਂ ਦਾ ਅਤੇ ਨਾਲੇ ਬੰਦਾ ਬਚਿਆ ਰਹਿੰਦਾ ਟਾਇਰ ਪਾਟਣ ਤੋਂ। ਲਓ ਜੀ, ਜੇ ਵੱਟਾ ਵੁੱਟਾ ਵੱਜ ਗਿਆ ਤਾਂ ਟਾਇਰ ਪਾੜ ਸਕਦਾ ਹੈ। ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰ ਲਓ ਜੀ।